ਹਾਂਜੀ, ਕੱਲ ਸਾਨੂੰ ਸਾਡੀ ਟੀਮ ਇੰਸਪੈਕਟਰ ਗੁਰਿ- ਗੁਰਿੰਦਰਜੀਤ ਸਿੰਘ ਨਾਗਰਾ, ਐਸਐਚਓ ਟਾਂਡਾ, ਇਹਨਾਂ ਦੇ ਨਾਲ ਸਾਡੇ ਮੁੰਡਾ ਜਸਪ੍ਰੀਤ ਜੱਸੀ, ਹੈੱਡ ਕਾਂਸਟੇਬਲ ਪੁਨੀਤ ਤੇ ਹੈੱਡ ਕਾਂਸਟੇਬਲ ਵਿਕਾਸ ਮਹਿਤਾ, ਇਹਨਾਂ ਦੀ ਟੀਮ ਨੇ ਕੱਲ ਸੱਲਾ ਰੋਡ ਤੇ ਨਾਕਾ ਲਾਇਆ ਹੋਇਆ ਸੀਗਾ ਔਰ ਉਸੇ ਦੌਰਾਨ ਇੱਕ ਇਨੋਵਾ ਗੱਡੀ ਆਈ, ਜਿਹਨੂੰ ਰੋਕ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਉਹ ਉਹਨੇ ਪਿੱਛੇ ਬੈਕ ਜਾਣ ਦੀ ਕੋਸ਼ਿਸ਼ ਕੀਤੀ, ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨੂੰ ਪੁਲਿਸ ਪਾਰਟੀ ਦੇ ਨਾਲ ਅ, ਜਬਰੀ ਰੋਕਿਆ ਗਿਆ। ਰੋਕ ਕੇ ਜਦੋਂ ਉਹਦੀ ਤਲਾਸ਼ੀ ਲਈ ਗਈ ਤੇ ਸਾਡੀ ਟੀਮ ਨੂੰ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ, ਜਿਹੜਾ ਕਿ ਸਰਕਾਰ ਨੇ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਮਾਨਯੋਗ ਸੀਐਮ ਪੰਜਾਬ ਭਗਵੰਤ ਮਾਨ ਜੀ, ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਮਲਿਕ ਜੀ, ਡੀਆਈਜੀ ਰੇਂਜ ਅ, ਸ਼੍ਰੀ ਨਵੀਨ ਸਿੰਗਲਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਵਿੱਚ ਅਸੀਂ ਇਹ ਸਾਰੀ ਸਾਡੀ ਟੀਮ ਬੜੀ ਐਕਟਿਵਲੀ ਕੰਮ ਕਰ ਰਹੀ ਸੀ। ਔਰ ਉਹਦੇ ਵਿੱਚ ਇੱਕ ਸਾਡਾ ਇੱਥੋਂ ਲੋਕਲ ਬੰਦਾ, ਜਿਹਦੇ ਤੇ ਸਾਨੂੰ ਕਾਫੀ ਦੇਰ ਤੋਂ ਅਹ, ਉਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਕੋਈ ਸ਼ੱਕੀ ਵੀ ਲੱਗ ਰਹੀਆਂ ਸੀਗੀਆਂ ਔਰ ਅਸੀਂ ਉਹਨੂੰ ਫੋਲੋ ਵੀ ਕਰ ਰਹੇ ਸੀਗੇ। ਔਰ ਉਸੇ ਉਹਨੂੰ ਅਸੀਂ ਫੋਲੋ ਕਰਦੇ ਹੋਏ ਜਦੋਂ ਇਹਦੀ ਐਕਟੀਵਿਟੀ ਅਸੀਂ ਦੇਖੀ ਕਿ ਇਹ ਅੰਮ੍ਰਿਤਸਰ ਵਾਲੀ ਸਾਈਡ ਤੇ ਆ ਔਰ ਫਿਰ ਉੱਥੋਂ ਇਹ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਆਇਆ ਤੇ ਸਾਡੀ ਪੁਲਿਸ ਪਾਰਟੀ ਦੇ ਮੁਸਤੈਦੀ ਦੇ ਨਾਲ ਇਹਨੂੰ ਰੋਕ ਕੇ ਇਹਨਾਂ ਦੇ ਕੋਲੋਂ ਪਾਕਿਸਤਾਨ ਤੋਂ ਮੰਗਵਾਈ ਹੋਈ ਥਰੂ ਡਰੋਨ, ਪਾਕਿਸਤਾਨ ਤੋਂ, ਜਿਹਦੇ ਵਿੱਚ ਇਹਦੇ ਪੈਕ ਦੇ ਵਿੱਚ ਬਕਾਇਦਾ ਉਰਦੂ ਦੇ ਜਿਹੜੇ ਲਫ਼ਜ਼ ਦੇ ਨਾਲ ਮੋਹਰਾਂ ਨਾਲ ਉਹਦੀਆਂ ਪ੍ਰੋਪਰਲੀ ਜਿਹੜੀ ਫੈਕਟਰੀ ਦੀਆਂ I think ਉਹ ਵੀ ਨਾਲ ਲੱਗੀਆਂ ਹੋਈਆਂ ਆ, ਦੇਖੀਆਂ ਸੀਗੀਆਂ। ਸਾਨੂੰ ਉਰਦੂ ਜ਼ਿਆਦਾ ਪੜ੍ਹਨਾ ਨਹੀਂ ਆਉਂਦਾ, ਪਰ ਅਸੀਂ ਉਹਨੂੰ ਵੀ ਕਬਜ਼ੇ ਦੇ ਵਿੱਚ ਲਿਆਇਆ। ਇਹਦੇ ਵਿੱਚ ਸਾਨੂੰ ਇੱਕ ਕਿਲੋ ਸੌ ਗ੍ਰਾਮ ਜਿਹੜੀ ਹੈਰੋਇਨ ਹੈ ਸਾਨੂੰ ਪ੍ਰਾਪਤ ਹੋਈ ਹੈ ਔਰ ਇਹਦੇ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਰਾਉਂਡ ਅਪ ਕੀਤਾ। ਇੱਕ ਲੋਕਲ ਟਾਂਡੇ ਦਾ ਬੰਦਾ ਜਿਹਦਾ ਨਾਮ ਹੈਗਾ ਆ ਜੀ ਜਸ਼ਨ ਅ, ਦੀਪ ਸਿੰਘ ਉਰਫ ਜਸ਼ਨ ਪੁੱਤਰ ਮਨਮੋਹਨ ਸਿੰਘ ਵਾਸੀ ਕੋਟਲੀ ਜੰਡ, ਥਾਣਾ ਟਾਂਡਾ। ਇੱਕ ਬਲਵਿੰਦਰ ਸਿੰਘ ਉਰਫ ਵੱਡਾ ਪੁੱਤਰ ਗੁਰ- ਅ, ਗੁਰਚੰਦ ਸਿੰਘ ਵਾਸੀ ਪਿੰਡ ਗਡਾਣਾ, ਥਾਣਾ ਸੋਹਾਣਾ, ਜ਼ਿਲ੍ਹਾ ਮੋਹਾਲੀ। ਔਰ ਇੱਕ ਬੰਦਾ ਹੈਗਾ ਜੀ ਬਲਵੀਰ ਖਾਨ ਪੁੱਤਰ ਹਲੀਮ ਖਾਨ ਵਾਸੀ ਪਿੰਡ ਗਡਾਣਾ, ਥਾਣਾ ਸੋਹਾਣਾ, ਜ਼ਿਲ੍ਹਾ ਮੋਹਾਲੀ, ਜਿਨ੍ਹਾਂ ਦੇ ਕੋਲੋਂ ਅਸੀਂ ਇਹ ਸਾਰੀ ਰਿਕਵਰੀ ਕੀਤੀ ਆ ਜੀ। ਇੱਕ ਇਹਨਾਂ ਦੇ ਕੋਲ ਇਨੋਵਾ ਗੱਡੀ ਆ, ਇਨੋਵਾ ਗੱਡੀ ਵੀ ਸਾਡੇ ਕਬਜ਼ੇ ਵਿੱਚ ਆ ਔਰ ਇਹ ਹੈਰੋਇਨ ਵੀ ਸਾਡੇ ਕਬਜ਼ੇ ਵਿੱਚ ਆ। ਔਰ ਇਹ ਸਾਨੂੰ ਅਹ, ਸਾਡੀ ਟੀਮ ਦੀ ਜਿਹੜੀ ਟਾਂਡੇ ਦੀ ਐਸਐਚਓ ਗੁਰਿੰਦਰਜੀਤ ਨਾਗਰਾ ਦੀ ਤੇ ਨਾਲ ਇਹਨਾਂ ਦੇ ਮੁੰਡੇ ਆ, ਇਹਨਾਂ ਨੇ ਬੜੀ ਵੱਡੀ ਸਫਲਤਾ ਸਾਨੂੰ ਮਿਲੀ ਹੈ। Thank you.
ਬੋਲੋ ਬਾਈ।